ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਡੈਮਾਂ ਦਾ ਪਾਣੀ ਛੱਡਿਆ ਗਿਆ, ਉਹਦੇ ਉੱਤੇ ਕਾਫੀ ਚਰਚਾ ਹੈ। ਜਿਹੜਾ krishan kumar ਹੈਗਾ ਇਹ ਪਾਣੀ ਮਹਿਕਮੇ ਦਾ, ਉਹਦੇ ਉੱਤੇ ਕਾਫੀ ਇਲਜ਼ਾਮ ਲੱਗਦੇ ਆ। ਪਰ ਮੈਂ ਚਾਹੁੰਦਾ ਕਿ ਆਪਾਂ ਇਹਨੂੰ ਥੋੜ੍ਹੀ ਜਿਹੀ ਡੂੰਘੀ ਤਰ੍ਹਾਂ ਦੇਖੀਏ। ਜਿਵੇਂ ਲੋਕੀ ਕਹਿੰਦੇ ਆ ਕਿ ਕਾਂਗਰਸ ਨੇ 1984 ਦਾ ਸਿੱਖਾਂ 'ਚ ਦਾ ਕਤਲੇਆਮ ਕਰਾਇਆ, ਉਹ ਭੁੱਲ ਜਾਂਦੇ ਆ ਕਿ ਉਹਦੇ ਪਿੱਛੇ ਬੀਜੇਪੀ ਵੀ ਸੀਗੀ ਔਰ ਭਾਰਤ ਦੇਸ਼ ਨੇ ਰਲ ਮਿਲ ਕੇ ਉਹ ਕੰਮ ਕੀਤਾ ਸੀ। ਅੱਜ ਆਪਾਂ krishan kumar ਨੂੰ ਮੇਨ ਟਾਰਗੇਟ ਬਣਾਉਣੇ ਆ, ਜੋ ਆਪਣੇ ਆਪ 'ਚ ਠੀਕ ਹੈ। ਹੁਣ krishan kumar ਨੇ ਪਾਣੀ ਭਰਨ ਨੂੰ ਕਿਉਂ ਕਿਹਾ? ਉਹਨੇ ਤਾਂ ਕਿਹਾ ਕਿਉਂਕਿ ਹਰਿਆਣਾ ਉਦੋਂ ਪਾਣੀ ਲੈਣਾ ਚਾਹੁੰਦਾ ਸੀ। ਹੁਣ ਇਹਦੇ ਵਿੱਚ ਡੈਮ ਬਾਰੇ ਸੋਚਣਾ ਕਿ ਕਿੰਨਾ ਪਾਣੀ ਉਸ 'ਚ ਹੋਣਾ ਚਾਹੀਦਾ ਆਪਾਂ ਨੂੰ ਪੈਣਾ ਹੈ। ਹੁਣ ਡੈਮ ਦੇ ਵਿੱਚ ਵੱਧ ਤੋਂ ਵੱਧ ਵੀ ਹੁੰਦਾ ਤੇ ਘੱਟ ਤੋਂ ਘੱਟ ਵੀ ਹੁੰਦਾ। ਘੱਟ ਤੋਂ ਘੱਟ ਤਾਂ ਹੁੰਦਾ ਹੈ ਕਿ ਜੇ ਉਹ ਪਾਣੀ ਚਲੇ ਜਾਏ ਤਾਂ ਮੁੜ ਕੇ ਡੈਮ ਦੀਆਂ ਟਰਬਾਈਨਾਂ ਨਹੀਂ ਚੱਲਦੀਆਂ ਹੈਗੀਆਂ, ਬਿਜਲੀ ਨਹੀਂ ਬਣ ਸਕਦੀ। ਥੱਲੇ ਨਦੀ ਜਿਹਦੇ ਵਿੱਚ ਸਾਰੇ ਸਾਲ ਪਾਣੀ ਛੱਡਣਾ ਪੈਂਦਾ ਹੈਗਾ ਤਾਂ ਕਿ ਉੱਥੇ ਜੀਵ ਜੰਤੂ ਵੱਸਦੇ ਰਹਿਣ, ਉਹ ਵੀ ਖਤਮ ਹੋ ਜਾਂਦਾ ਹੈ। ਫੇਰ ਆਂਦੀ ਹੈ ਕਿ ਲੋੜ ਕਿਹਦੀ ਕਿਹਦੀ ਹੈਗੀ। ਹੁਣ ਪੰਜਾਬ ਦਾ ਜਿਹੜਾ ਜੀਰੀ ਦਾ ਸਮਾਂ ਅੱਗੇ ਕੀਤਾ ਹੈ, ਉਹ ਤਾਂ ਕੀਤਾ ਗਿਆ ਕਿਉਂਕਿ ਧਰਤੀ ਦੇ ਪਾਣੀ ਨੂੰ ਦੇਖ ਕੇ ਉਹਨਾਂ ਨੇ ਅੱਗੇ ਕੀਤਾ ਹੈਗਾ ਕਿ ਧਰਤੀ ਦਾ ਪਾਣੀ ਡਿਪਲੀਟ ਹੋ ਰਿਹਾ। ਉਹ ਡਿਪਲੀਟ ਕਿਉਂ ਹੋ ਰਿਹਾ? ਕਿਉਂਕਿ ਪਾਣੀ ਥੱਲੇ ਓਨਾ ਜਾ ਨਹੀਂ ਰਿਹਾ ਜਿੰਨਾ ਜ਼ਿਮੀਂਦਾਰ ਆਪਾਂ ਸਾਰੇ ਵਰਤ ਰਹੇ ਹੈਗੇ ਆ। ਹੁਣ ਇਹਨੂੰ ਰੀਚਾਰਜ ਕਰਨ ਵਾਸਤੇ ਪੰਜਾਬ ਨੂੰ ਪਾਣੀ ਆਪਦੇ ਨਦੀਆਂ ਦਾ ਚਾਹੀਦਾ ਹੈ। ਪਰ ਸੈਂਟਰ ਨੇ ਕੀ ਕੀਤਾ ਹੋਇਆ, ਉਹਨਾਂ ਨੇ ਚੱਕ ਕੇ ਰਿਵਰ ਬੇਸਨ ਤੋਂ ਬਾਹਰ, ਪੰਜਾਬ ਦੇ ਪਾਣੀਆਂ ਤੋਂ ਬਾਅਦ ਹਰਿਆਣਾ ਤੇ ਰਾਜਸਥਾਨ ਨੂੰ ਹੱਕਦਾਰ ਬਣਾਤਾ। ਇਹਦਾ ਮਤਲਬ ਕਿ ਪੰਜਾਬ ਦਾ ਜਿਹੜਾ ਪਾਣੀ ਦੀ ਲੋੜ ਹੈ ਉਹ ਪੂਰੀ ਨਹੀਂ ਹੁੰਦੀ। ਉਹ ਇਲਾਕੇ ਜਿਨ੍ਹਾਂ ਦਾ ਕੋਈ ਹੱਕ ਨਹੀਂ ਹੈ, ਉਹਨਾਂ ਨੂੰ ਪਾਣੀ ਦਿੱਤਾ ਜਾ ਰਿਹਾ ਹੈਗਾ। ਹੁਣ ਇਸ ਸਿਲਸਿਲੇ ਦੇ ਵਿੱਚ ਜਦ ਹਰਿਆਣੇ ਨੇ ਪਹਿਲਾਂ ਪਾਣੀ ਮੰਗਿਆ, krishan kumar ਨੇ ਕਿਹਾ ਕਿ ਨਹੀਂ, ਅਸੀਂ ਨਹੀਂ ਛੱਡਣਾ, ਤੇ ਉਹਨੇ ਬਹੁਤ ਘੜਮੱਸ ਪਾਤਾ ਔਰ ਉਹ ਪਾਣੀ ਨਹੀਂ ਛੱਡਿਆ ਗਿਆ, ਜਿਸ ਕਰਕੇ ਇੰਨਾ ਜ਼ਿਆਦਾ ਹੜ੍ਹਾਂ ਦੇ ਵਿੱਚ ਪਾਣੀ ਆ ਕੇ ਪੰਜਾਬ ਨੂੰ ਇੱਕੋ ਦਮ ਛੱਡ ਕੇ ਬਹੁਤ ਜ਼ਿਆਦਾ ਸਾਡੀ ਤਬਾਹੀ ਹੋਈ ਹੈ। ਉਹ ਉਸ ਸਮੇਂ ਸੋਚਦਾ ਸੀ ਕਿ ਜੇ ਪਹਿਲਾਂ ਹਰਿਆਣਾ ਨੂੰ ਦੇਤਾ, ਮੁੜ ਕੇ ਪੰਜਾਬ ਜੋਗਾ ਰਹਿ ਨਹੀਂ ਜਾਣਾ ਹੈਗਾ। ਉਹਦੀ ਬੇਵਕੂਫੀ ਹੈ ਕਿ ਉਹਨੇ ਆਪਣਾ ਜਿਹੜਾ ਵੈਦਰ ਪੈਟਰਨ, ਜਿਹੜੀਆਂ ਸੈਟਲਾਈਟਾਂ ਦੱਸਦੀਆਂ, ਜੋ ਵਾਤਾਵਰਣ ਹੋਣਾ, IMD ਦਾ ਡੇਟਾ ਉਹਨੇ ਬਿਲਕੁਲ ਨਹੀਂ ਵਰਤਿਆ ਹੈਗਾ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਉਹਨੇ ਇਹ ਗੱਲ ਕੀਤਾ ਕਿਉਂ? ਕਿਉਂਕਿ ਉਹਨੂੰ ਭੈ ਸੀ ਕਿ ਨਾਨ ਰਾਈਪੇਰੀਅਨ ਸਟੇਟ ਹਰਿਆਣਾ, ਰਾਜਸਥਾਨ ਸਾਡਾ ਪਾਣੀ ਚੋਰੀ ਕਰਕੇ ਲੈ ਜਾਣਗੇ, ਜਦ ਕਿ ਲਗਾਤਾਰ ਜੇ ਸਿਰਫ ਪੰਜਾਬ ਪੰਜਾਬ ਨੂੰ ਪਾਣੀ ਛੱਡਿਆ ਜਾਂਦਾ, ਆਪਾਂ ਜੀਰੀਆਂ ਵੀ ਪਹਿਲਾਂ ਬੀਜ ਸਕਦੇ ਸੀਗੇ ਔਰ ਉਹ ਸਮੇਂ ਸਿਰ ਪਾਣੀ ਵਰਤ ਸਕਦੇ ਸੀ ਕਿ ਜੋ ਕਿ ਪੰਜਾਬ ਦਾ ਹੱਕ ਹੈ। ਪਰ ਕਿਉਂਕਿ ਨਾਨ ਰਾਈਪੇਰੀਅਨ ਸਟੇਟਸ ਨੂੰ ਜਿੱਥੇ ਕੁਦਰਤੀ ਤੌਰ ਤੇ ਪਾਣੀ ਜਾਂਦਾ ਨਹੀਂ ਹੈ, ਉੱਥੇ ਹੁਣ ਇਹ ਦੇਸ਼ ਭੇਜਣ ਲੱਗ ਪਿਆ ਹੈਗਾ। ਇਹ ਕਮੀ ਪੰਜਾਬ ਨੂੰ ਮਹਿਸੂਸ ਹੁੰਦੀ ਹੈਗੀ ਹੈ। ਜਦ ਨਦੀ ਆਪਾਂ ਕੱਢਦੇ ਆਂ ਤੇ ਕਿਤੇ ਜਾ ਕੇ ਪਾਣੀ ਸੁੱਟ ਦਿੰਦੇ ਆਂ, ਮੁੜ ਕੇ ਉਹ ਵਾਪਸ ਰਿਵਰ 'ਚ ਆਉਂਦਾ ਨਹੀਂ ਹੈ, ਨਦੀਆਂ 'ਚ ਆਉਂਦਾ ਨਹੀਂ ਹੈ, ਸਿਰੇ ਤਾਈਂ ਜਾਂਦਾ ਨਹੀਂ ਹੈ, ਉਹ ਨਿਯਮ ਧਰਤੀ ਦੇ ਨਿਯਮ ਦੇ ਉਲਟ ਹੈ ਤੇ ਉਹਦੇ ਬਹੁਤ ਗੰਭੀਰ ਸਾਨੂੰ ਅਸਰ ਅੱਗੇ ਪੈਣੇ ਹੈਗੇ ਆ। ਇਹ ਤੁਸੀਂ ਕੋਲੋਰਾਡੋ ਰਿਵਰ 'ਚ ਦੇਖ ਸਕਦੇ ਹੋ। ਰੂਸ ਨੇ ਆਪਣਾ ਨਰਮਾ ਬੀਜਣ ਵਾਸਤੇ ਇੱਕ ਪੂਰਾ ਵੱਡਾ ਲੇਕ ਖਤਮ ਕਰਤਾ, ਜੋ ਕਿ ਦਰਿਆ ਜੋ ਵੱਡਾ ਸੀਗਾ, ਉੱਥੇ ਅੱਜ ਰੇਗਿਸਤਾਨ ਬਣ ਗਿਆ ਹੈਗਾ। ਸੋ ਆਹ ਜਿਹੜਾ ਪਾਣੀ ਕੱਢ ਕੇ ਪੰਜਾਬ ਤੇ ਹੋਰਾਂ ਨੂੰ ਦੇਣਾ ਹੈ, ਜੜ ਇਹ ਹੈ ਔਰ ਇਹ ਦੇਸ਼ ਦੀ ਪਾਲਿਸੀ ਹੈ। ਔਰ ਹੁਣ ਫੇਰ ਮੋਦੀ ਹੋਣਾਂ ਨੇ ਰਾਵੀ ਦੇ ਪਾਣੀ ਹਰਿਆਣਾ ਤੇ ਰਾਜਸਥਾਨ ਨੂੰ ਦੇਣ ਦਾ ਫੈਸਲਾ ਲੈ ਲਿਆ। ਇਹਦੇ ਨਾਲ ਇੱਕ ਹੋਰ ਕਨਾਲ ਬਣੂਗਾ, ਉਹਦੇ ਰਾਹੀਂ ਪਾਣੀ ਫੇਰ ਜਾਊਗਾ ਔਰ ਜਦ ਹੜ੍ਹ ਆਣਗੇ ਫੇਰ ਉਹ ਬੰਨ੍ਹ ਟੁੱਟ ਕੇ ਪੰਜਾਬ ਨੂੰ ਡੋਬ ਦੂਗਾ ਔਰ ਇੱਥੇ ਦਾ ਜਿਹੜਾ ਗਰਾਊਂਡ ਵਾਟਰ ਹੈ, ਰੀਚਾਰਜ ਨਹੀਂ ਹੋਊਗਾ। ਇਹਦੇ ਵਾਸਤੇ ਉਹਨਾਂ ਨੇ ਜਿਹੜਾ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਹੈ, ਉਹ ਵੀ ਰੱਦ ਕਰਤਾ ਕਿ ਅਸੀਂ ਇਹਦੀ ਕੋਈ ਇਨਕੁਆਇਰੀ ਨਹੀਂ ਕਰਨੀ ਹੈਗੀ, ਸਿੱਧੀ ਅਸੀਂ ਰਾਵੀ ਦਾ ਪਾਣੀ ਲੈ ਜਾਣਾ ਹੈਗਾ। ਇਹ ਪੰਜਾਬ ਨੂੰ ਫੇਰ ਬਹੁਤ ਵੱਡਾ ਖਤਰਾ ਹੈ, ਕਿਉਂਕਿ ਇਹਦੇ ਨਾਲ ਸਾਡੀ ਗਰਾਊਂਡ ਵਾਟਰ ਡਿਪਲੀਸ਼ਨ ਹੋਊਗੀ ਮਾਝੇ ਦੇ ਏਰੀਏ 'ਚ ਔਰ ਇਹਦੇ ਨਾਲ ਸਾਡੇ ਜਿਹੜੇ ਅੱਗੇ ਹੜ੍ਹ ਆਉਣ ਦੀਆਂ ਮੁਸ਼ਕਲਾਂ, ਮੁਸੀਬਤਾਂ ਆ। ਜਿਹੜਾ ਰੋਪੜ ਦਾ ਇੱਧਰਲਾ ਏਰੀਆ, ਇੱਥੋਂ ਇੱਕ ਹੋਰ ਕਨਾਲ ਬਣ ਕੇ ਬੰਨ੍ਹ ਟੁੱਟਣ ਦਾ ਫੇਰ ਇੱਕੋ ਦਮ ਹੀ ਜਦ ਇਹਨਾਂ ਨੇ ਕਰਨਾ ਹੈ, ਜੋ ਕਿ ਜਿਹੜਾ KGS Dhillon, ਇੱਕ ਲੈਫਟੀਨੈਂਟ ਜਰਨੈਲ ਕਸ਼ਮੀਰ ਤੋਂ ਰਿਟਾਇਰ ਹੋ ਕੇ ਕਹਿੰਦਾ, ਹਾਈਡਰੋਲੋਜੀਕਲ ਵਾਰਫੇਅਰ ਪਾਕਿਸਤਾਨ ਦੀ ਤਬਾਹੀ ਵਾਸਤੇ ਇਹਨਾਂ ਨੇ ਤਿਆਰ ਕੀਤੇ ਹੋਏ ਆ। ਤੁਸੀਂ ਉਹ ਇੰਟਰਵਿਊ ਦੇਖਿਓ, ਉਹਦੇ ਵਿੱਚ ਜੋ ਹੁਣ ਹੋਇਆ ਹੈ ਕਿ ਗਰਮੀਆਂ 'ਚ ਪਾਣੀ ਨਹੀਂ ਛੱਡਣਾ ਤੇ ਬਰਸਾਤਾਂ ਦੇ ਵਿੱਚ ਸਾਰਾ ਛੱਡ ਕੇ ਹੜ੍ਹ ਲਿਆ ਦੇਣੇ, ਉਹ ਹੁਣ ਇਹ ਦੇਸ਼ ਨੇ ਕੀਤਾ ਹੈ। ਸਾਡੇ ਪਾਣੀ ਦੀ ਖਿਲਵਾੜ ਨਾਲ ਇਹ ਨੁਕਸਾਨ ਹੋ ਰਿਹਾ, ਕਿਉਂਕਿ ਦੇਸ਼ ਦੀ ਨੀਤ ਬਹੁਤ ਮਾੜੀ ਹੈ। ਉਹ ਹਾਈਡਰੋਲੋਜੀਕਲ ਵਾਰਫੇਅਰ ਪਾਕਿਸਤਾਨ ਨਾਲ ਕਰਕੇ ਸਾਨੂੰ ਵੀ ਡੋਬਣਾ ਚਾਹੁੰਦੇ ਆ ਔਰ ਸਾਡੇ ਪਾਣੀ ਖੋਹ ਕੇ ਸਾਡਾ ਜਿਹੜਾ ਇੰਡਸ ਰਿਵਰ ਬੇਸਨ ਹੈ, ਉਹਨੂੰ ਤਬਾਹੀ ਮਚਾ ਕੇ, ਗਰਾਊਂਡ ਵਾਟਰ ਡਿਪਲੀਟ ਕਰਕੇ, ਹੜ੍ਹ ਲਿਆ ਕੇ ਖਤਮ ਕਰਨਾ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।